बारिश का मौसम था, दिन बड़ा ही औसम था। ਭੁੱਟਾ ਖਾਣੇ, ਭੁੱਟਾ ਸੱਚ, ਭੁੱਟਾ ਕਹਿਣ ਡਈ। भुट्टा खाने का मज़ा था घर पे।
ਮੋਰ ਦੇ ਖੰਭ ਭਿੱਜ ਗਿਆ, ਵਿਚਾਰੇ ਨੂੰ ਬੜਾ ਹੀ ਔਖਾ ਹੁੰਦਾ ਵਾ। ਤੇ ਇੱਧਰ ਸਾਡੇ ਲੱਗੇ ਸੀ ਆੜੂ, ਖਤਮ ਹੋ ਗਏ ਆ, ਹੁਣ ਥੋੜੇ ਥੋੜੇ ਰਹਿ ਗਏ ਆ।
फीवर हुआ, हालत मेरी हो गई है।
ਚਲੋ ਬਹਿ ਜਾਓ। ਨਾ ਜਾ ਫਿਰ, ਚਲੋ ਫਾਈਨਲ ਘਰ ਜਾਓ।
ਨਹੀਂ।
ਹਾਂ।
ਤੁਰ ਕੇ ਜਾਣਾ ਸੀਗਾ। ਚੱਲ ਵੀਰੇ। ਹੁਣ ਆ ਗਏ ਆ ਇੱਥੇ। ਇੱਧਰ ਵੇਖੋ, ਪਾਣੀ, ਨਹਿਰ ਪੂਰੀ ਭਰ ਗਈ ਆ, ਹੈਨਾ ਮੰਮਾ?
ਪਾਣੀ ਬੜਾ ਹੋ ਗਿਆ, ਮੀਂਹ ਬੜਾ ਜ਼ਿਆਦਾ ਆਇਆ।
ਸਾਡੇ ਵੀ ਉੱਥੇ ਪਾਰਕ ਪੂਰੀ ਭਰ ਗਈ ਆ, ਹਨਾ? ਕਿਆਰੀਆਂ ਵੀ ਭਰ ਗਈਆਂ। ਹੁਣ ਇੱਧਰੋਂ ਛੱਡਿਆ ਆ, ਪਹਿਲਾਂ ਤਾਂ ਛੱਡਿਆ ਕਿ ਉਹ ਪਾਣੀ ਇੱਧਰ। ਹਾਂ, ਗੁਰੂ ਦਾ ਘਰ ਬਣਨਾ ਇੱਥੇ। ਉਧਰ ਪਾਪਾ ਗਏ ਆ। ਬਾਏ ਮਮ। ਮਮਾ।
ਉਹਨਾਂ ਨੇ ਵੇਖ ਲਾ, ਕੁੱਤਿਆਂ ਨੇ ਸੁੱਕੀ ਸੁੱਕੀ ਜਗ੍ਹਾ ਵੇਖ ਕੇ ਤੇ ਉੱਥੇ ਹੀ।
ਬਾਏ।
ਕਿੱਥੇ ਚੱਲੀ? ਨਾ, ਰਹਿਣ ਦੇ ਇੱਥੇ।
ਨਹੀਂ ਜਾਂਦੀ, ਮੈਂ ਜਾਣਾ ਉੱਥੇ ਸੱਚ। ਓਏ ਮੈਂ ਇਹ ਤਾਂ ਲੱਗਣਾ ਜਿੱਦਾਂ ਦਰਿਆ 'ਚ ਗਈ ਹੁੰਦੀ। ਇੱਧਰ ਵੇਖਿਓ। ਹਾਂ ਹਾਂ, ਉੱਥੇ ਮੈਨੂੰ ਪਤਾ ਕਿ ਟੋਇਆ ਵਾ। ਇੱਥੇ ਤਾਂ ਨਹੀਂ ਕੋਈ ਪੁੱਟਿਆ ਮੰਮਾ? ਇੱਥੇ ਤਾਂ ਨਹੀਂ ਪੁੱਟਿਆ ਕੁਛ ਵੀ? ਹੁਣ ਨਾ ਮੈਂ ਸਿੱਧੇ ਵਿੱਚ ਜਾਵਾਂ।
ਕਹਿੰਦਾ ਮੰਮਾ ਮੈਂ ਵੀ ਜਾਣਾ ਈ ਆ, ਮੇਰੀ ਤੇ ਪੈਂਟ ਉੱਪਰ ਹੀ ਆ।
ਚਲਾ ਫਿਰ।
ਤੇਰੀ ਜੁੱਤੀ ਖੁੱਭ ਜਾਣੀ ਆ। ਆਵਾਂ? ਆਹੋ, ਰਹਿਣ ਦੇ। ਗੁਰਵਰ, ਰਹਿਣ ਦੇ ਯਾਰ। ਤਿਲਕ ਜਾਣਾ ਈ ਆ, ਇੱਧਰ ਆ ਜਾ ਸੰਗੇ।
ਯਾ ਮੰਮਾ, ਮੈਂ ਜਾਣਾ ਸੀ।
ਕੁੱਤੇ ਵੀ ਬੜੇ ਈ ਉੱਥੇ, ਪੈ ਜਾਣੇ ਆ।
ਮੈਂ ਜਾਣਾ ਹੀ ਦਾਦਾ ਤੇ। ਅਮਾ ਤਾਂ ਮੈਂ ਇਹਦੇ ਵਿੱਚ ਵੜ ਜਾਂਦੀ ਸੀ ਨਾ ਆਹ ਵਾਲੀ ਨਹਿਰ ਵਿੱਚ, ਹਨਾ? ਮੈਂ ਵੜੀ ਸੀ ਤੇ ਇੱਥੇ
ਵੀ ਬੜੀ ਪੈਣੀ ਆ ਇੱਥੇ।
ਮਤਲਬ?
ਮਿੱਟੀ ਬੜੀ ਪੈਣੀ ਆ।
ਭਰਤੀ ਨਗਰ ਕੀ ਹੁੰਦਾ ਵਾ, ਹਨਾ? ਇੱਥੇ ਮੈਂ ਵਿੱਚ ਵੜੀ ਸੀ ਤੇ ਮੈਂ ਚੈਲੰਜ ਕੀਤਾ ਸੀਗਾ ਕਿ ਮੈਂ ਮਤਲਬ ਬਿਨਾਂ ਹੱਥ ਲਾਏ ਇਹਦੇ ਉੱਤੇ ਚੜ੍ਹਨਾ। ਮੈਂ ਚੜ੍ਹ ਵੀ ਗਈ ਸੀ, ਥੱਲੇ ਵੀ ਚਲ ਗਈ ਸੀ। ਹੁਣ ਇਹਦੇ ਵਿੱਚ ਨਹੀਂ ਮੈਂ ਜਾਣਾ ਹੈਗਾ, ਕਿਉਂਕਿ ਹੁਣ ਮੈਂ ਡੁੱਬ, ਦੇਖਿਆ, ਪਾਪਾ ਨੇ ਕਿਹਾ ਤਿਲਕੇ ਸੁੱਟਣਾ ਤੇ ਮੰਮਾ ਨੇ ਅੱਧੇ ਸੁੱਟਤਾ।
ਚੁੱਕ ਇਹਨੂੰ।
ਗੰਦਾ ਕਰਤਾ ਹੋ। ਓਏ, ਉਹਨੇ ਤੇਰੇ ਪਿੱਛੇ ਆਇਆ ਨਾ, ਤੂੰ ਉਹਦਾ ਭਰਾ ਵਾ, ਭਰਾਵਾ ਡੋਗੀ ਦਾ। ਜਿਹੜਾ ਉਹਦਾ ਵਾਈਟ ਵਾਲਾ ਨਹੀਂ ਆ, ਉਹਦਾ ਭਰਾ ਵਾ ਤੂੰ। ਮੂੰਹ ਬੜਾ ਸੋਹਣਾ ਜਿਹਾ ਬਣਾਉਂਦਾ, ਮੈਨੂੰ ਬੜਾ ਸੋਹਣਾ ਲੱਗਦਾ ਹੈ। ਇੱਕ ਮਿੰਟ, ਬਲੂ ਵਾਲਾ।
ਕਿਹੜੇ ਡੋਗੀ ਦਾ?
ਬਲੂ ਵਾਲੇ।
ਹਾਂ, ਹਾਏ।
ਬਲੂ ਵਾਲਾ ਤੇ ਫਿਰ ਤੂੰ ਆ ਕੱਲਾ ਡੋਗੀ।
ਅੱਛਾ, ਆਵਾਂ ਮੈਂ? ਆਵਾਂ? ਮਾਰਾਂ? ਮਾਰਾਂ? ਅੱਛਾ, ਤੇ ਮੇਰੇ ਇੱਧਰ।
ਉਹ ਵੇਖ ਕਿੱਡੀ ਸਪੀਡ।
ਮੈਂ ਨਹੀਂ ਜਾਣਾ, ਪਾਪਾ ਦੇ ਨਾਲ।
ਇਹਨੇ ਤੇ ਡਿੱਗਣਾ ਵਾ। ਏਦਾਂ ਬਣਾਵਾਂ ਤੇ ਕਿਸੇ ਨੇ ਕਹਿਣਾ ਸਮੁੰਦਰ 'ਚ ਤੁਰੀ ਫਿਰਦੀ।
ਕਾਬਲ। ਜਿੱਦਾਂ ਮੈਂ ਲਹਿਰਾਂ ਆਉਂਦੀਆਂ ਦੇਖੋ ਛੋਟੀ ਛੋਟੀ।
ਹਾਂ।
ਹਵਾ ਵਾ ਨਾ।
ਆਪਣਾ ਸਮੁੰਦਰ।
ਹਾਂ, ਇਹ ਹੈ ਹਮਾਰਾ ਸਮੁੰਦਰ।
ਜੇ ਮੈਂ ਕੱਲਾ ਤੇਰੇ ਪੈਰ ਪੈਰ ਤੋਂ ਬਣਾਵਾਂ ਨਾ, ਫਿਰ ਪੱਕਾ ਸਮੁੰਦਰ ਹੀ ਆ।
ਮਮਾ, ਗੱਲ ਸੁਣੋ, ਇਹ ਸਾਡਾ ਵਾ ਪਰਸਨਲ ਸਮੁੰਦਰ, ਉਹ ਵਾ 20 ਕਰੋੜ ਦਾ।
ਹੂੰ।
ਮੈਂ ਵੀ ਜਾਣਾ ਉੱਤੇ।
ਨੀਹਾਂ ਵਾਲਾ ਕਿੱਦਾਂ ਪਾਣੀ ਨਿਕਲੂ? ਹੈਂ?
ਉੱਤੇ ਮੈਂ ਵੀ ਜਾਣਾ ਆ।
ਕਿੱਥੇ? ਜਾ, ਚਲ ਜਾ। ਇਹ ਸਾਡੇ ਘਰ ਤੋਂ ਇੰਨਾ ਕੁ ਦੂਰ ਆ ਬਸ। 2 ਕੁ ਕਿੱਲੇ ਦੂਰ ਹੋਣਾ ਮੰਜੋਤ ਵਿੱਚੋਂ ਦੀ। ਚੱਪਲਾਂ ਲਾਹ ਲਓ ਹਾਂ, ਵੱਡੇ ਤੁਸੀਂ ਸ਼ਹਿਰੀਏ।
ਲਓ ਜੀ, ਆਪਾਂ ਭਰੀਆਂ ਸੀ ਨੀਹਾਂ ਤੇ ਜਲ ਦੇਵਤੇ ਨੇ ਪਾਣੀ ਨਾਲ ਭਰਤੀਆਂ ਤੇ ਮਿਸਤਰੀ ਚਲੇ ਗਏ ਅੱਜ ਪਿੰਡ ਨੂੰ। ਇੰਨਾ ਕੁ ਕੰਮ ਹੋਇਆ, ਚਲੋ ਨੀਹਾਂ ਤਾਂ ਆਈਆਂ ਸੀ ਤੇ ਮੁੜ ਕੇ ਤਾਂ ਲੈਂਟਰ ਪੈਣਾ ਸੀ ਇੱਥੇ ਹੁਣ, ਤੇ ਫਿਰ ਤਾਂ ਕੰਮ ਚੁੱਕਣਾ ਸੀ ਤੇ ਮੀਂਹ ਜ਼ਿਆਦਾ ਹੀ ਪੈ ਗਿਆ ਵਾ, ਬਹੁਤ ਜ਼ਿਆਦਾ ਹੀ। ਤੇ ਹੁਣ ਆਪਾਂ ਜਿੰਨਾ ਕੁ ਪਾਣੀ ਨਿਕਲੂਗਾ ਨਹਿਰ ਵੱਲ ਨੂੰ ਕੱਢਾਂਗੇ ਤੇ ਬਾਕੀ ਆਪਾਂ ਜੇ ਨਾ ਨਿਕਲਿਆ ਪਾਣੀ, ਫਿਰ ਲਿਆ ਕੇ ਪੱਖਾ ਜਿਹੜਾ ਪਾਣੀ ਕੱਢਣ ਵਾਲਾ, ਤੇ ਉਹਦੇ ਨਾਲ ਪਾਣੀ ਕੱਢਾਂਗੇ। ਤੇ ਫਿਰ ਅਜੇ ਤਾਂ ਮਿਸਤਰੀ ਤਾਂ ਪਿੰਡ ਨੂੰ ਗਏ ਆ। ਤੇ ਇਹ ਆਪਣਾ ਸਾਰਾ ਥਾਂ ਵਾ ਜਿੱਥੇ ਲੋਕੇਸ਼ਨ ਬਣਨੀ ਆ। ਤੇ ਰੁੱਖ ਰੱਖ ਕਾਫੀ ਆ। ਇਹ ਤਾਂ ਨਹਿਰੀ ਆ ਇੱਦਾਂ, ਤੇ ਇਹ ਆਪਾਂ ਨਹਿਰਾਂ ਵਾਲਾ ਰੁੱਖ ਨਹੀਂ ਛੇੜਨੇ ਇਹਨਾਂ ਨੂੰ, ਸਗੋਂ ਹੋਰ ਰੁੱਖ ਲਾਵਾਂਗੇ ਆਪਾਂ ਤੇ ਛਾਂ ਹੋਊਗੀ, ਪਰ ਸਫਾਈ ਸਫੂਈ ਕਰਾਂਗੇ। ਅੱਛਾ, ਬਾਰੀਆਂ ਦਾ, ਇੱਟਾਂ ਦਾ ਵੀ ਕੀਤਾ ਹੈ ਪਤਾ, ਟਾਇਲਟ ਦਾ। ਕੁਝ ਤਾਂ ਆਪਣੀ ਹੈਗੀ ਆ ਸਮਰੀ ਤੇ ਮਾਮੂ ਦੀ, ਕੁਝ ਆਪਣੀ ਵੀ ਹੈਗੀ ਆ ਤੇ ਕੁਝ ਬਾਹਰੋਂ ਲਵਾਂਗੇ। ਤੇ ਬਾਕੀ ਤੁਹਾਨੂੰ ਦੱਸਾਂਗੇ ਨਾਲ ਨਾਲ ਜੋ ਜੋ ਕੰਮ ਕਰਾਂਗੇ। ਤੁਸੀਂ ਸਾਨੂੰ ਸੁਝਾਅ ਦਿਓ ਕਿ ਕਿੱਦਾਂ ਕੰਮ ਹੋਣੇ ਚਾਹੀਦੇ ਆ।
ਤੇ ਕਿਉਂਕਿ ਸਾਰੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਕੰਮ ਚੱਲਣਾ ਵਾ। ਕੋਈ ਕੋਈ ਰਾਏ ਦੇ ਦਿੰਦਾ, ਕੋਈ ਕੋਈ ਰਾਏ ਦੇ ਦਿੰਦਾ, ਕਿਉਂਕਿ ਸਾਰਿਆਂ ਕੰਮ ਕੀਤੇ ਹੁੰਦੇ ਆ। ਤੇ ਕੋਈ ਨਵਾਂ ਤਜਰਬਾ ਕਰ ਲਈਦਾ ਵਾ। ਤੇ ਮਿਸਤਰੀ ਸਾਹਿਬ ਵੀ ਸਾਡੇ ਬਹੁਤ ਵਧੀਆ ਵਾ, ਉਹਨਾਂ ਵੀ ਜਿੱਦਾਂ ਬਹੁਤ ਵਧੀਆ ਕੰਮ ਕੀਤਾ ਇੱਕ ਥਾਂ, ਉਹਦੇ ਵੱਲ ਵੇਖ ਕੇ ਆਪਾਂ ਇਹਨਾਂ ਨੂੰ ਆਖਿਆ ਹੈ। ਤੇ ਬਹੁਤ ਦੂਰੋਂ ਆ, ਲੁਧਿਆਣੇ ਲਾਗੋਂ ਆ ਮਿਸਤਰੀ। ਤੇ ਅੱਜ ਮੀਂਹ ਬਾਰਿਸ਼ ਪਈ ਤੇ ਉਹ ਚਲ ਗਿਆ ਪਿੰਡ ਨੂੰ। ਕਹਿੰਦੇ ਸ਼ਾਮਾਂ ਨੂੰ ਆ ਜਾਣਾ, ਪਰ ਐਡੀ ਦੂਰ ਜਾ ਕੇ ਸ਼ਾਮਾਂ ਨੂੰ ਮੇਰੇ ਨਾਲ ਮੁਸ਼ਕਿਲ ਹੀ ਆ ਜਾਂਦਾ ਹੁੰਦਾ। ਜੇ ਕੱਲ੍ਹ ਨੂੰ ਸਾਡੇ ਪਿੰਡ ਮੇਲਾ ਵਾ, ਮੈਂ ਤਾਂ ਆਖਿਆ ਸੀ ਆ ਜਿਓ ਤੇ ਕੱਲ੍ਹ ਨੂੰ ਮੇਲਾ ਵਿਖਾ ਲਾਂਗੇ। ਤੇ ਜੇ ਸੁੱਕ ਜੂਗਾ ਤਾਂ ਕੰਮ ਚੱਲ ਜੂਗਾ, ਜੇ ਨਾ ਹੁਣ ਮੀਂਹ ਆਇਆ ਤਾਂ ਫਿਰ ਕੰਮ ਚੱਲ ਹੀ ਪੈਣਾ ਹੁਣ ਤਾਂ। ਤੇ ਹੁਣ ਆਪਾਂ ਰੋਟੀ ਪਾਣੀ ਖਾ ਕੇ ਤੇ ਆਏ ਸੀ ਇੱਧਰ ਲੋਕੇਸ਼ਨ ਵੱਲ ਵੇਖਣਾ ਆ ਮਾਹੌਲ ਚਾਲ ਕੀ ਮਾਹੌਲ ਚਾਲ ਵਾ। ਤੇ ਜ਼ਿਆਦਾ ਹੀ ਕੰਮ ਖਰਾਬ ਆ ਪਾਣੀ ਦਾ। ਚਲੋ ਕੋਈ ਨਹੀਂ, ਕਰਦੇ ਆ ਹੱਲ ਕੋਈ ਨਾ ਕੋਈ।
ਜਿੱਥੇ ਸੁੱਕਾ ਥਾਂ ਸੀ, ਉੱਥੇ ਆਪਣੇ ਕੁੱਤਿਆਂ ਨੇ ਘਰ ਬਣਾ ਲਿਆ ਵਾ।
ਨਹੀਂ, ਕੋਈ ਨਾ ਕੋਈ ਮਾਰੇ ਕਰੂ ਹੱਲ, ਕੋਈ ਨਹੀਂ ਇੱਡੀ ਗੱਲ ਕੋਈ, ਕਿਉਂਕਿ ਪੈਲੀਆਂ ਸਾਰੀਆਂ ਭਰੀਆਂ, ਕਿਸੇ ਪਾਸੇ ਥਾਂ ਹੈ ਨਹੀਂ ਨਾ ਪਾਣੀ ਨਿਕਲਣ ਵਾਸਤੇ। ਤੇ ਕੋਈ ਨਾ ਜੀਰ ਜੂ ਜਾਣਾ, ਬਥੇਰੀ ਔੜ ਲੱਗੀ ਆ। ਤੇ ਉਹ ਗੁਰਵਰ ਤੇ ਗੁਰਵਰ ਦੀ ਮੰਮੀ।
ਉਹ ਉੱਥੇ ਬੈਠੇ ਆ, ਕਹਿੰਦੇ ਆਪਾਂ ਇੱਥੇ ਖਲੋਤੇ ਤੇ
ਅੱਜ ਕਰਦੇ ਆ ਥੋੜ੍ਹੀ ਵੀਡੀਓ ਸ਼ੂਟ ਫਿਰ। ਉਹ ਗੁਰਵਰ।
ਆ ਗਈ ਮੈਂ, ਰੁਕ ਜਾ, ਚੱਲ।
ਤੇ ਉਹ ਸਾਡਾ ਰਾਹ ਮੇਨ। ਚਲੋ ਅੱਗੇ ਜੇ ਕਲਿੱਪ ਹੋਇਆ ਕਰਾਂਗੇ ਐਡ, ਤੇ ਇੰਨਾ ਕਲਿੱਪ ਦੇਖੋ ਤੇ ਦਿਓ ਸਾਨੂੰ ਸੁਝਾਅ ਤੇ ਪਾਣੀ ਕਿੱਦਾਂ ਕੱਢੀਏ। ਤੇ ਜੇ ਕੋਈ ਪੱਖਾ ਹੈਗਾ ਲਾਗੇ ਸਾਗੇ ਸਾਡੇ ਕੋਲ, ਕਿਸੇ ਵੀਰ ਭਰਾ ਕੋਲ, ਦੱਸੋ ਸਾਨੂੰ, ਤੇ ਉਹ ਪੱਖੇ ਦਾ ਅਸੀਂ ਲੈ ਆਵਾਂਗੇ ਤੇ ਪਾਣੀ ਕੱਢ ਲਾਂਗੇ। ਟਰੈਕਟਰ ਸਾਡੇ ਕੋਲ ਹੈਗਾ ਵਾ।
ਵੀ ਆਹ ਜਨਤਾ ਘਰ ਨੂੰ ਜਾਂਦੀ ਵੀ ਲੜੀ ਜਾਂਦੀ।
ਤੇਰੀ।
ਸ਼ਾਰਟਕਟ। ਮੰਮਾ ਕੀ ਕਰੇ ਦੱਸ? ਤੁਸੀਂ ਤੇ ਖਾ ਲਈ ਜਾਨ।
ਪੈਰ, ਪੈਰ, ਪੈਰ।
ਪੈਰਾਂ ਨੂੰ ਸਿਰ ਤੇ ਰੱਖ ਕੇ ਤੁਰ ਲਾ।
ਨਹੀਂ, ਦੱਸਾਂ ਕੀ ਹੋਇਆ ਵਾ? ਉਹ ਤੇ ਪਤਾ ਨਹੀਂ ਮੇਰੇ ਰਗੜਿਆ ਜਿਹਾ ਗਿਆ ਸੀ ਤੇ ਉੱਥੇ ਮਿੱਟੀ ਲੱਗ ਗਈ।
ਉਹ ਉੱਥੇ ਬਣਦੀਆਂ।
ਆਹ ਮੈਂ ਡਾਇਰੀ ਸਾਰੀ ਫਾੜ ਕੇ ਰੱਖਤੀ। ਪਹਿਲਾਂ ਵਿੱਚ ਬੜੇ ਪੇਜ ਸੀਗੇ, 28 ਪੇਜ ਫਾੜੇ ਮੈਂ।
ਤੇ ਫਿਰ ਬੜੀ ਬਹਾਦਰੀ ਕੀਤੀ ਹੈਂ। ਫਾੜਨੇ ਤੇ ਸੌਖੇ, ਲਿਖਣੇ ਬੜੇ ਔਖੇ। ਲਿਖ ਕੇ ਵੇਖ ਹਾਂ।
ਤਿੰਨ ਪੇਜ ਮੰਮਾ ਮੈਂ ਉੱਥੇ ਸੁੱਟ ਤੇ। ਇਹਦਾ ਦੱਸਾਂ ਕਿੱਦਾਂ ਕਰਕੇ?
ਤੇ ਲਿਖਣ ਦਾ ਕਰਨਾ ਚੈਲੰਜ।
ਮੰਮਾ, ਇਹ ਤਾਂ ਕੱਲ੍ਹ ਨੂੰ ਕਰੂੰਗੇ।
ਸਾਰਿਆਂ ਨੇ ਕੰਮ ਕੰਪਲੀਟ ਕਰ ਲਏ ਬੱਚਿਆਂ ਨੇ।
ਕਿਹਾ?
ਦੱਸਾਂ ਮੈਂ ਕਿੱਦਾਂ ਕਰਕੇ, ਇਹਦਾ ਫੋਲਡ ਕਰਕੇ ਨਹਿਰ ਵਿੱਚ ਸੁੱਟ ਤਾ ਮੈਂ ਤਿੰਨ।
ਉਹ ਲੈ, ਅੱਜ ਮੋਰ ਦੀਆਂ ਨਾ ਉਡਾਨਾਂ, ਮੋਰ ਦੀਆਂ ਉਡਾਨਾਂ ਜਿਹੜੀਆਂ ਉਹ ਫੇਲ ਹੋਈ ਜਾਂਦੀਆਂ।
ਕਿੱਥੇ?
ਚਲੋ ਜੀ। ਆਹ ਇਹ ਕੀ ਬਣ ਗਿਆ? ਚਾ ਪੂਰਾ ਰਾਹ ਦਿਖਾਤਾ ਹੁਣ।
ਅੱਜ
ਵੇ ਕੁੱਤੇ ਨੂੰ ਖਲਾਰਾ ਪਾਇਆ ਕਿਤੇ।
ਮੈਂ ਲੱਗਦਾ ਇਹਦੇ ਵਿੱਚ ਬਰਫੀ ਬਰਫੀ ਖਤਮ।
ਚਲੋ ਜੀ, ਫਾਈਨਲ ਹੁਣ ਕਰ ਦਈਏ ਵਲੌਗ the and.
ਘਰ ਆ ਗਿਆ ਸਾਡਾ।
ਇੱਥੇ ਤੱਕ ਆਉਂਦਿਆਂ ਆਪਾਂ ਨੂੰ ਲੱਗੇ ਜੇ 3 ਮਿੰਟ। ਤਿੰਨ। ਓਏ ਡਿੱਗਾ ਈ। ਫਿਰ ਕੀ ਆ?
ਉਹ ਨਹੀਂ ਹੋਇਆ।
ਫਿਰ ਕੀ ਆ? ਫਿਰ ਕੀ ਆ?
ਉਹ ਨਹੀਂ ਹੋਇਆ।
ਫਿਰ ਕੀ ਹੋਇਆ?
ਹੋਇਆ ਕੱਖ ਨਹੀਂ ਤੇ।
ਫਿਰ ਕੀ ਹੋਇਆ? ਉਹਨੇ ਉਹ ਵੀ ਲਪੇੜਤੀ ਲੈ ਵੀ। ਉਹ ਇੱਕ ਫੇਰੀ ਫੇਰ ਮੋੜ ਉਧਰ ਚੱਲ ਗਏ।
ਜ਼ਹਿਰੀਲਾ ਹੀ ਬੜਾ।
ਹੈਂ? ਓ ਹੀ ਜਾਣ ਡਿਆ।
ਚਲੋ। ਹੁਣ ਬਾਬਾ ਮੀਂਹ ਹੁਣ
ਹੈਂ?
ਮੀਂਹ ਨਾ ਪਵੇ।
4-5 ਦਿਨ ਮੀਂਹ ਨਾ ਪਏ। ਫੇਰ ਪਾ ਦੀ।
ਫੇਰ ਪਾ ਦੀ ਬਾਬਾ।
ਮੈਨੂੰ
ਬਾਬੇ ਨੇ ਕਹਿਣਾ, ਲੋਕੋ ਤੁਹਾਡਾ ਵੀ ਮੈਨੂੰ ਕੋਈ ਨਹੀਂ ਸਮਝ ਲੱਗਦੀ, ਤੁਸੀਂ ਬੜੇ ਸਵਾਰਥੀ ਜੇ, ਜੇ ਤੁਹਾਨੂੰ ਗਰਮੀ ਲੱਗਦੀ ਤਾਂ ਕਰਦੇ ਹਾਏ ਹਾਏ ਬਾਬੇ ਨੇ ਗਰਮੀ ਬੜੀ ਪਾਤੀ।
ਪਹਿਲਾਂ ਤੇ ਫਿਰ ਤੇ
ਜੇ ਮੀਂਹ ਮੈਂ ਪਾਉਣਾ ਵਾ ਤੇ ਤਾਂ ਵੀ ਤੁਸੀਂ 2-3 ਘੰਟਿਆਂ 'ਚ ਕੰਨਾਂ ਨੂੰ ਹੱਥ ਲਾ ਦਿੰਦੇ ਜੇ।
ਮੈਂ ਪੀਰਾਂ ਦਾ ਮੇਲਾ ਵਾ, ਇੰਨੀ ਮਿਹਨਤ ਕੀਤੀ, ਕਰਾਈ ਕੀਤੀ।
ਹਾਂ, ਤੇ ਫੇਰ ਜੇ ਮੈਂ ਫੇਰ ਮੀਂਹ ਪਾ ਕੇ ਤੇ ਫੇਰ ਮੈਂ ਧੁੱਪ ਲਾਉਣਾ, ਫੇਰ ਤੁਸੀਂ ਕਹਿੰਦੇ ਹਾਏ ਹਾਏ ਰੱਬਾ ਤੂੰ ਕੀ ਹੁੱਸੜ ਲਾਤਾ ਈ।
ਉਹ ਨਹੀਂ, ਮੈਂ ਪਿੰਡ ਵਾਲਿਆਂ
ਆ ਡੱਡੂ ਅਜੇ ਹੋਰ ਮੀਂਹ ਮੰਗਦੇ।
ਓ,
ਨੇ ਮਿਹਨਤ
ਹੈਂ?
ਇਹ ਬਹੁਤ ਵੱਡੇ ਡੱਡੂ ਆ।
ਕੀਤੀ ਆ।
ਆਹ ਆਵਾਜ਼ਾਂ ਮੇਰੇ ਹਿਸਾਬ ਨਾਲ ਪਿੰਡਾਂ 'ਚ ਨਹੀਂ ਸੁਣਦੀ।
ਆ ਕੀ ਆ?
ਕੀ ਆ? ਕੀੜਾ ਹੀ ਉਹ।
ਦਿਖਾਓ, ਦਿਖਾਓ ਪਾਪਾ।
ਓ ਮਾਈ ਗॉड, ਕਿੱਦਾਂ ਦਾ ਕੀੜਾ ਈ।
ਗੁਰੂ ਨੂੰ ਦਿਖਾਇਓ।
ਆਹ ਵੇਖੋ, ਖਲੋਤੇ ਪਾਣੀ ਦੇ ਵਿੱਚ ਕਿੱਦਾਂ ਜਾਲਾ ਪੈ ਜਾਂਦਾ।
ਆਵੇ।
ਇਹ ਵੀ ਬੜੀ ਸਫਾਈ ਦਾ ਕੰਮ ਹੋਰ।
ਲੰਮੀ ਮੱਛੀ।
ਆਹ ਮੱਛੀ ਹੈ। ਤੇ ਆਹ ਫੁੱਲਾਂ ਦੀ ਫਰੈਗਨੈਂਸ ਕਿਤੇ ਏਡੀ ਸੋਹਣੀ ਆ, ਉਹ ਦੂਰ ਤੱਕ ਜਾਣ ਡਈ ਆ।
ਹਾਏ।
ਇਹਦੇ ਚੋਂ ਨਾ ਉਹ ਇੱਕ ਕਾਲੇ ਜਿਹੇ ਰੰਗ ਦਾ ਕੀੜਾ ਨਿਕਲ ਕੇ ਤੇ ਨੱਕ 'ਚ ਚਲ ਜਾਂਦਾ ਹੁੰਦਾ ਈ।
ਕਹਿੰਦੇ ਮੈਂ ਸੁੰਘਣਾ ਉਧਰ ਦੂਰੋਂ।
ਹਾਂ, ਸਮੈਲ ਕਿਉਂਕਿ ਦੂਰੋਂ ਹੀ ਆਉਣ ਡਈ ਆ ਇਹਦੀ।
ਉਹ ਦੂਰੋਂ ਸਮੈਲ ਆਉਂਦੀ।
ਇਹਦੀ ਸਮੈਲ ਹੀ ਖਿੱਚ ਕੇ ਇੱਥੇ ਤੱਕ ਲਿਆਈ ਆ। ਆਹ ਵੇਖੋ, ਪੱਠੇ ਪੁੱਠੇ ਭਰ ਗਏ, ਬੁਰਾ ਹੀ ਹਾਲ ਹੋ ਗਿਆ ਪਾਣੀ ਨਾਲ।
ਹਾਏ, ਪੱਠੇ ਵੀ ਤਾਂ ਵੱਢਾਂਗੇ, ਸਾਰੇ ਲੰਮੇ ਪੈ ਗਏ।
ਜਿੱਦਾਂ ਉਹ ਹੈ ਨਹੀਂ ਹੁੰਦਾ, ਜਿੱਦਾਂ ਹੜ੍ਹ ਆ ਕੇ ਪਾਣੀ ਆਉਂਦਾ, ਉਹ ਹਾਲ ਹੋਇਆ ਈ ਅੱਜ।
ਹਾਂ, ਏਦਾਂ ਹੀ ਲੱਗਣ ਡਿਆ ਵਾ।
ਆਹ
ਪਾਰਕ 'ਚ ਵੀ ਵੇਖੋ ਹਾਂ ਤੁਸੀਂ। ਉਹਦਾ ਮੈਂ ਪਾਰਕ ਉਹਦਾ ਜੇ ਉਹਦੇ ਵਿੱਚ ਘਾਹ ਵਿੱਚ ਪਾਣੀ ਨਾ ਪਈਏ ਤਾਂ ਸੜ ਜਾਂਦਾ ਘਾਹ, ਹਨਾ? ਤੇ ਮੈਨੂੰ ਲੱਗਦਾ ਪੂਰੇ
ਤੇ ਆਹ ਵੇਖੋ, ਕਿਤੇ ਕਿਤੇ ਲੱਗੇ ਆ ਨਾ ਆੜੂ।
ਆੜੂ।
ਉਹ ਵੇਖੋ ਲਾਲ ਰੰਗ।
ਉਹ ਉੱਤੇ ਉੱਤੇ ਹੀ ਆ, ਮੈਨੂੰ ਲੱਗਦਾ ਉਹਨਾਂ ਨੇ।
ਉੱਤੇ ਰਹਿ ਗਏ, ਥੋੜੇ ਥੋੜੇ ਰਹਿ ਗਏ। ਆਹ ਵੇਖੋ ਲਾਲ।
ਮੈਨੂੰ ਦਿਖਣ ਡਿਆ ਰੈੱਡ।
ਤੇ ਉਧਰ ਵੀ ਲੱਗੇ ਜੀ ਰੈੱਡ ਰੈੱਡ। ਆਹ ਵੇਖੋ ਵਿੱਚ ਵਿੱਚ। ਉਧਰ ਲੜਾਈ ਹੋਈ ਜਾਂਦੀ ਆ ਪਿਓ ਪੁੱਤ ਦੀ।
ਹੁਣ ਪਾਪਾ ਨੇ ਹੁਣੇ ਹੁਣੇ ਪੈਰ ਧੋਤੇ, ਉਹ ਗਾਰੇ ਤੋਂ ਨਿਕਲ ਗਿਆ।
ਵੇਖਿਆ, ਨਿਆਣੇ ਕੰਮ ਉੱਥੇ ਕੁ ਤੱਕ ਹੀ ਰੱਖਦੇ ਆ।
ਕਹਿੰਦਾ ਤੂੰ ਨਹੀਂ ਹਟਦਾ।
Manjodh, ਤੁਸੀਂ ਰੋਣ ਡੈ ਪੋ। Manjodh, Manjodh, ਤੁਸੀਂ ਰੋਣ ਡੈ ਪੋ ਇਹਦੇ ਅੱਗੇ।
ਨਹੀਂ, ਨਹੀਂ। ਆਹ ਵੇਖੋ, ਮੈਂ ਪੈਰ ਧਵਾ ਕੇ ਬੰਬੀ ਦੇ ਚੱਪਲ ਪਾਈ, ਆਹ ਵੇਖੋ ਇਹਦੇ ਕੰਮ। ਤੇ ਮੈਂ
ਤੇ ਜਿੰਨੇ ਮੈਂ ਇਹਨੂੰ ਦੋ ਤਿੰਨ ਵਾਰੀ ਸੂਟ ਪਵਾਏ।
ਤੇ ਮੈਂ ਕਿਹਾ, ਤੂੰ ਅੱਜ ਪੈਰ ਲਿਬੜਿਆ, ਮੈਂ ਤੈਨੂੰ ਬੋਲਣਾ ਨਹੀਂ, ਵੜਦਾ।
ਆਹੋ, ਤੂੰ ਕਾਬਲ ਵਾ।
ਕਾਬਲ।
ਮੈਂ ਕਾਬਲ ਹੋ ਗਿਆ ਤੇ ਇਹ ਤੂੰ।
ਆਹੋ।
ਧੋਣ ਦੇ, ਇਹਦਾ ਨਹੀਂ ਧੋਣਾ ਹੋਣਾ ਕਿਤੇ।
ਨਹੀਂ।
ਕਾਬਲ ਬੱਚਾ।
ਇਹ ਨਹੀਂ ਕਾਬਲ, ਅਸੀਂ ਕਾਬਲ ਹਾਂ।
ਆਹੋ, ਆ ਇੱਕ
ਅਸੀਂ ਕਾਬਲ ਹਾਂ।
ਪਾਗਲ, ਪਾਗਲ।
ਪਾਗਲ ਬੁੱਧੀ ਵਾਲੀ।
ਅਸੀਂ ਕਾਬਲ ਕਿਉਂ ਆ?
ਹਾਂ।
ਅਸੀਂ ਜੁੱਤੀ ਫੇਰਦੇ ਨੂੰ।
ਸਹੀ ਗੱਲ ਵਾ।
ਯਾਰ ਫੇਰੋ।
ਹੁਣ ਤੱਕ ਜੇ ਮਨਜੋਤ ਹੁੰਦੇ ਨਾ ਨਿੱਕੇ ਜਾਂ ਮੈਂ, ਤੇ ਹੁਣ ਤੱਕ ਸਾਨੂੰ ਵੱਜ ਜਾਣੀਆਂ ਸੀਗੀਆਂ ਤੇ ਅਸੀਂ ਉੱਥੋਂ ਡਿੰਗਦਿਆਂ ਨੇ ਆ ਜਾਣਾ ਸੀਗਾ।
ਸਾਡੇ ਤੇ ਚਪੇੜਾਂ ਵੱਜਦੀਆਂ ਸੀਗੀਆਂ।
ਹਾਂ।
ਸ਼ੁਕਰ ਆ
ਚੱਪਲ ਹੁਣ ਕਾਹਤੋਂ ਲਾਹ ਦੇ? ਹੁਣ ਵੇਖ ਲੈ, ਪਾਪਾ ਨੇ ਧਵਾ ਕੇ ਪਾਇਆ ਨਾ ਪੈਰ। ਯਾਰ ਇੱਕ ਜਣਾ ਤੇ ਇਹਨਾਂ ਦੀਆਂ ਚੱਪਲਾਂ ਲਵਾਉਣ ਪਾਉਣ ਤੇ ਚਾਹੀਦਾ।
25-30 ਸਾਲ ਲੇਟ ਜੰਮੇ।
ਆਹੋ, ਸਾਡੇ ਜ਼ਮਾਨੇ 'ਚ ਜੰਮਦੇ ਤੇ ਤੁਹਾਨੂੰ ਪਤਾ ਲੱਗ ਜਾਂਦਾ ਏਦਾਂ।
ਸ਼ੁਕਰ ਆ ਰੱਬ ਦਾ ਕਿ ਰੱਬ ਨੇ ਮੈਨੂੰ ਬਾਅਦ ਚੋਂ ਪੈਦਾ ਕੀਤਾ, ਆਪਾਂ ਨਹੀਂ ਹੋਣਾ।
ਅੱਛਾ।
ਆਈ।
ਉਹਦਾ ਘਰਾਂ ਦੇ ਜਿਹੜੇ ਘਰ ਦੇ ਫਲ ਹੋਣ।
ਆ ਗਏ? ਧੋਇਓ ਇੱਕ ਵਾਰੀ, ਘੱਟਾ ਮਿੱਟੀ ਇਹਨਾਂ ਤੇ ਬੜਾ ਪਿਆ ਹੁੰਦਾ।
ਉਹ ਅੱਜ ਵੀ ਸਾਫ਼ ਹੋਣੇ ਆ। ਵੇਖ।
ਲਿਆਓ। ਪੋਲੇ ਹੋ ਗਏ ਆ।
ਖਰਾਬ ਹੋ ਗਏ ਨੇ।
ਸੁੰਡੇ ਵੀ ਵੇਖ ਕੇ ਖਾਇਓ ਹੁਣ। ਸੁੰਡੇ ਨਹੀਂ ਵੇਖ ਕੇ ਖਾਇਓ, ਮਤਲਬ ਵੇਖ ਕੇ ਖਾਇਓ ਵੀ ਸੁੰਡੇ ਨਾ ਖਾ ਜਾਈਏ।
ਸੁੰਡੇ ਵੇਖ ਕੇ ਖਾਇਓ।
ਜ਼ਿਆਦਾ ਪੋਲਾ ਖਾਣ ਜੀ ਨਹੀਂ।
ਹਾਂ, ਘਰ ਦੀ ਚੀਜ਼ ਹੋਵੇ ਨਾ, ਫੇਰ ਨਹੀਂ ਖਾਣ ਨੂੰ ਜੀ ਕਰਦਾ। ਬਾਜ਼ਾਰ ਚੋਂ ਲਿਆਂਦੀ ਹੋਵੇ, ਫੇਰ ਖਾ ਖੂ ਲਓ।
ਭਾਵੇਂ ਪੋਲੀ ਹੋਵੇ।
ਸੁੰਡੇ ਹੈਗੇ ਈ ਮੰਜੇ ਤੇ।
ਕਿੱਥੇ ਆ?
ਨਿੱਕੇ ਨਿੱਕੇ ਬਣ ਗਏ ਈ।
ਕਿੱਥੇ ਆ?
ਬਣੇ ਨਹੀਂ, ਬਣ ਜਾਣੇ।
ਬਣ ਗਏ ਆ। ਆਹ ਦੇਖੋ, ਆਹ ਦੇਖੋ।
ਵਾਈਟ ਵਾਈਟ ਹੈ ਨਾ? ਆ ਵੇਖਿਆ, ਦੇਖ ਲਿਆ।
ਵਾਈਟ ਸੁੰਡਾ ਬਣ ਚੁੱਕਾ ਹੈ।
ਇਸ ਕਰਕੇ ਅਸੀਂ ਨਹੀਂ ਖਾਵਾਂਗੇ। ਹਾਂ, ਇਹ ਹੈ ਸਾਡੀ ਟਰਾਲੀ।
ਇੱਕ ਆਪਾਂ ਨਵਾਂ ਤੋਂ ਦੱਸਿਆ ਨਹੀਂ ਤੁਹਾਨੂੰ, ਸਾਰੀ ਸੰਗਤ ਨੂੰ, ਆਪਣੀ ਯੂਟਿਊਬ ਫੈਮਿਲੀ ਨੂੰ ਕਿ ਟਰਾਲੀ ਆਪਾਂ ਨਵੀਂ ਲੈਂਦੀ ਆ, ਤੁਹਾਨੂੰ ਵਧਾਈਆਂ ਦਿਓ।
ਯੈਸ।
ਸਾਰੀ ਵਿਖਾ ਟਰਾਲੀ।
ਜੇ ਕਿਸੇ ਨੇ ਖਰੀਦਣੀ ਆ ਲੈ ਵੀ ਸਕਦਾ। ਹੋਰ ਹੈਗੀਆਂ ਇਹਦੇ ਨਾਲ ਦੀਆਂ ਬੜੀਆਂ ਮੇਰੇ ਪੇਕੇ।
ਆਪਾਂ ਜਿੱਦਾਂ ਆਪਾਂ ਟਰਾਲੀਆਂ ਦਾ ਬਿਜ਼ਨਸ ਕਰਦੇ ਆ ਤੇ ਟਰਾਲੀ ਨਵੀਂ ਬਣਾ ਕੇ ਵੇਚੀ ਦੀ ਵੀ ਆ, ਤੇ ਜਿੰਨਾ ਚਿਰ ਸਾਨੂੰ ਜਦੋਂ ਹੁਣ ਗਾਹਕ ਲੱਗ ਜਾਂਦਾ ਵੇਚ ਦਿੰਦੇ ਆ, ਤੇ ਜਿੰਨਾ ਚਿਰ ਸਾਡੇ ਕੰਮ ਆਉਂਦੀ ਕੰਮ ਕਰਾਈ ਜਾਂਦੇ ਆ।
ਨਵੀਆਂ ਬਣਾ ਬਣਾ ਕੇ ਵੇਚੀ ਦੀ। ਘਰੇ ਲਾ ਕੇ ਰੱਖੀ ਦੀ ਆ।
ਹਾਂ,
ਆਹ ਸੋਹਣੀ ਦੇਖੋ ਕਿੱਡੀ ਆ ਪ੍ਰਿੰਟ ਵੇਖੋ।
ਕੰਮ ਸਾਨੂੰ ਖਾਸ ਪੈਂਦਾ ਨਹੀਂ ਕੋਈ, ਕਣਕ ਝੋਨੇ ਦਾ ਪੈਂਦਾ ਕਦੇ ਕਦੇ 6 ਮਹੀਨੇ।
ਹਾਂ
ਉੱਦਾਂ ਘਰੇ ਲਾ ਕੇ ਰੱਖੀ ਦੀ ਧੋ ਧੋ ਕੇ। ਤੇ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਇੰਸਟਾਗ੍ਰਾਮ ਤੇ ਸਾਡੇ ਨਾਲ ਕਨੈਕਟ ਕਰ ਸਕਦਾ ਤੇ ਰੇਟ ਦੱਸ ਦਾਂਗੇ ਜੇ ਕਿਸੇ ਨੂੰ ਜਾਇਜ਼ ਲੱਗੂਗੀ।
ਹੂੰ
ਐਨ ਬੜੀ ਵਧੀਆ ਲੁੱਕ ਵਾ ਇਹਦੀ ਤੇ ਬਹੁਤ ਵਧੀਆ ਟਰਾਲੀ ਆ ਤੇ ਪੂਰੀ ਫੱਬਦੀ ਆ। ਇਹ ਵੀ ਆ ਇੱਕ ਆ USA ਵਾਲੀ ਲਿਖੀ ਆ, ਬੜੇ ਕੋਲ ਲਿਖਿਆ, ਤੇ ਇੱਕ ਸਿੱਧੂ ਮੂਸੇ ਵਾਲੀ ਫੋਟੋ ਲੱਗੀ ਆ,
ਹਾਂ, ਉਹ ਬਲੈਕ ਕਲਰ ਵਾਲੀ।
ਉਹ ਬਲੈਕ ਕਲਰ ਦੀ ਆ।
ਜੇ ਕਿਸੇ ਨੇ ਬਲੂ ਕਲਰ ਦੀ ਲੈਣੀ ਉਹ ਦੱਸ ਦੋ, ਬਲੈਕ ਤੇ ਬਲੈਕ।
ਜਿੱਦਾਂ ਦੀ
ਤੇ ਜੇ ਕਿਸੇ ਨੇ ਮਤਲਬ ਆਪ ਵੀ ਕਲਰ ਦੱਸ ਕੇ ਬਣਵਾਉਣਾ ਹੁੰਦਾ ਵਾ ਤੇ ਉਹ ਵੀ ਫਿਰ ਦੱਸ ਸਕਦਾ ਵਾ।
ਬਣਵਾਉਣੀ ਆ ਉਹ ਵੀ ਸਾਨੂੰ ਦੱਸ ਦਿਓ ਤੇ ਕਿੰਨਾ weight ਪਾਉਣਾ ਉਹ ਹਿਸਾਬ ਨਾਲ ਹੀ ਬਣਵਾ ਦਾਂਗੇ,
ਕਿਹੜੇ ਹਿਸਾਬ ਨਾਲ।
ਤੁਹਾਨੂੰ ਮੈਂ ਪੂਰਾ ਦੱਸ ਦਿੰਦੀ ਹਾਂ ਕਿੱਡੀ ਆ।
ਉਸ ਹਿਸਾਬ ਨਾਲ ਰੇਟ ਲੱਗੂਗਾ ਜਿਸ ਨਾਲ weight ਹੋਊਗਾ।
ਤੁਹਾਨੂੰ ਮੈਂ ਸਾਰੀ ਦਿਖਾ ਦਿੰਦੀ ਆ।
ਤੇ ਅੰਦਰ ਸਾਡੇ ਅੰਬ ਵੀ ਡਿੱਗੇ, ਦਿਖਾ ਦੋ ਤੇ ਫਿਰ।
Choice of farmer and
ਤੇਰਾ ਤਾਂ ਸਾਰਾ ਕੁ ਗਿੱਲਾ ਹੋ ਹੀ ਜਾਣਾ ਹੁਣ।
ਇੱਕ ਹੋਰ ਬੇਨਤੀ ਕਿ ਆਪਣੀ ਆਹ ਨੈਨੋ ਵੀ ਵਿਕਾਊ ਆ, ਚੰਗੀ ਹਾਲਤ ਵਿੱਚ ਆ, ਚੱਲਦੀ ਆ ਐਨ ਪੂਰੀ ਓਕੇ, ਏਸੀ ਵੀ ਓਕੇ ਆ।
ਚੱਲ ਆ ਬਦਲੀਏ ਹੁਣ ਫਿਰ।
ਬਸ ਇਹ ਕਿ ਹੁਣ ਸਾਨੂੰ ਲੋੜ ਹੀ ਨਹੀਂ ਪੈਂਦੀ। ਗੱਡੀਆਂ ਤਿੰਨ ਵਾ, ਬਲਾਰੋ, i20 ਤੇ ਆ ਨੈਨੋ।
ਹਾਂਜੀ,
ਤੇ ਨੈਨੋ ਹੁਣ ਚਲਾਈ ਦੀ ਨਹੀਂ ਕਦੀ, ਇਹ ਖਲੋਤੀ ਆ।
ਪਹਿਲਾਂ ਚਲਾਉਂਦੇ ਨਹੀਂ ਹੋਣੀ ਚਾਹੀਦੀ।
ਜਦੋਂ ਜ਼ਿਆਦਾ ਕੰਮ ਪੈ ਜਾਏ ਕਿ ਮੰਗਵੀਂ ਖੜੀ ਹੋਈ ਕਿੰਨੇ ਤੇ ਫਿਰ ਖੜੀ ਫਿਰ ਚਲਾਈ ਦੀ ਆ। ਉੱਦਾਂ ਫਿਰ ਉਹ ਬਲਾਰੋ ਤੇ ਉਹ ਚਲਾਈ ਦੀ i20 ਜ਼ਿਆਦਾ।
ਹਾਂ,
ਤੇ ਇਹ ਚਲਾਈ ਲਿਆਂਦੀ ਸੀ ਮਨਪ੍ਰੀਤ ਵਾਸਤੇ, ਉਹਨੂੰ ਦਿੱਤਾ ਸੀ ਗਿਫਟ ਸਿੱਖਣ ਸੱਖਣ ਵਾਸਤੇ। ਉਦੋਂ ਸਾਡਾ ਐਕਸੀਡੈਂਟ ਹੋ ਗਿਆ ਸੀ ਦੂਜੀ i20 ਦਾ, ਤੇ ਫਿਰ ਉਹਨੇ ਸਿੱਖੀ ਨਹੀਂ, ਫਿਰ ਉਦੋਂ ਲੱਗੀ ਇੱਦਾਂ ਹੀ।
ਇੱਕ ਡਰ ਵੀ ਲੱਗ, ਫਿਰ ਡਰ ਵੀ ਪੈ ਗਿਆ ਸੀ ਮਨ ਵਿੱਚ।
ਹਾਂ, ਕੋਈ ਨਹੀਂ, ਇਹ ਵੀ ਵਿਕਾਊ ਆ। ਤੇ ਜੇ ਕਿਸੇ ਨੇ ਇਹਦਾ ਬਾਰੇ ਪੁੱਛਣਾ ਵਾ ਰੇਟ ਤੇ ਮਾਡਲ ਸਭ ਕੁਝ ਓਕੇ ਆ ਇਹਦਾ, ਏਸੀ ਚੱਲਦਾ ਵਾ।
ਹੂੰ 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 ਤੇ ਇੱਧਰ ਸਾਡੇ ਅੰਬ ਡਿੱਗੇ ਆ ਕਿੰਨੇ ਸਾਰੇ, ਮਤਲਬ ਕਿ ਸਾਰੇ ਹੀ ਡਿੱਗ ਗਏ ਆ। ਆਹ ਦੇਖੋ ਪੱਕੇ ਪੱਕੇ, ਪੂਰੇ ਪੱਕੇ ਪੱਕੇ ਆ। ਉਧਰ ਦੇਖੋ, ਕਿਉਂਕਿ ਸਾਨੂੰ ਇੱਥੇ ਮਤਲਬ ਕਿ ਖਾਣ ਦੀ ਕੋਈ ਘਾਟ ਨਹੀਂ ਹੈਗੀ ਆਹ ਸਪੈਸ਼ਲੀ ਗਰਮੀਆਂ ਵਿੱਚ, ਕਿਉਂਕਿ ਸਾਡੇ ਇੱਥੇ ਮੈਂਗੋ ਇਹ ਵਾ ਚੂਸਣ ਵਾਲੇ ਤੇ ਉਹ ਵਾ ਖਾਣ ਵਾਲੇ, ਉਹ ਹਜੇ ਪੱਕੇ ਨਹੀਂ ਹੈਗੇ। ਉਧਰ ਸਾਡਾ ਜਾਮਨ ਦਾ ਪੇੜ ਤੇ ਇੱਧਰ ਸਾਡਾ ਘਰ।
ਬੰਦ ਕਰ ਦੋ।